ਸੰਤ ਨੈਲ ਸਿੰਘ ਢਿੰਡਾ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਸਾਣ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ ਖਾਲਸਾਣ ਜਿੰਦਾਬਾਦ ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰੜੂਗੀ ਹੂੰ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ ਪਰ ਜੇ ਨਹੀਂ ਰੜੂਗੀ ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਆ ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸਨ ਜਰਨੈਲ ਸਿੰਘ ਭਿੰਡਰਵਾਲੇ ਦੇ ਹੁਕਮ ਤੇ ਉਸ ਦੇ ਵਿਚੋਂ ਨੁਕਸਾਨ ਪਾਉਣਗੇ ਅਸੀਂ ਆਪਣਾ ਲੈਤਾ ਦੇਸ਼ ਬਫਰ ਸਟੇਟ ਕਮਿਟ ਚੀਨ ਹਿੰਦੂ ਇੰਡੀਆ ਇਸਲਾਮਿਕ ਪਾਕਿਸਤਾਨ ਦੇ ਵਿੱਚ ਵਿੱਚ ਅਸੀਂ ਸਜਾਵਾਂਗੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜਾਈਆਂ ਸੀਗੀਆਂ ਉਸ ਦਾ ਹੰਗਾਰਾ बीजेपी ਦੇ ਆਗੂ ਵਾਜਪਾਈ ਨੇ ਭਰਿਆ ਔਰ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਦੁਰਗਾ ਮਾਤਾ ਦੇ ਸਮਾਨ ਹੈਗੀ ਹੈ ਔਰ ਐਲਕੇ ਅਦਵਾਨੀ ਜਿਹੜਾ ਫਿਰ ਉੱਚਾ ਬੀਜਪੀ ਦਾ ਲੀਡਰਸ਼ਿਪ ਉਸਨੇ ਕਿਹਾ ਕਿ ਇਹ 4 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਸੰਤ ਜਨੈਤ ਸਿੰਘ ਢੰਡਾ ਵਾਲੇ ਦੇ ਆਖਰੀ ਸ਼ਬਦ ਸੀਗੇ ਜੇ ਜੋ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਆਉਣਗੀਆਂ ਤਾਂ ਖਾਲਸਾ ਦਾ ਨੀਂਥੀ ਰੱਖਿਆ ਜਾਊਗਾ ਵਾਇਕ੍ਰਿਟੀ ਕਾ ਖਾਲਸਾ ਵਾਇਕ੍ਰਿਟੀ ਕੀ ਫਤਿਹ ਅੱਜ ਦਾ ਦਿਨ 10ਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਹੈ ਪਿਛੇ ਪਿਛੇ ਜੋ ਸਿੱਕਾਮ ਦੇ ਨਹੀਂ ਉੱਤਮ ਦਿਵਸ ਹੈ ਜਿੱਥੇ ਅਸੀਂ ਸ਼ਹੀਦਾਂ ਦੀ ਅਰਦਾਸ ਕੀਤੀ ਹੈ ਭਾਈ ਬੰਸ ਸਿੰਘ ਦੇ ਸੁਖਵੰਸ ਸਿੰਘ ਦੇ ਗਰੇਟ ਸਿੰਘ ਦੀ ਜਿਨ੍ਹਾਂ ਤਿੰਨਾਂ ਨੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਜਿਸ ਨੇ ਜ਼ੁਲਮ ਕੀਤਾ ਸੀ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜ੍ਹਾਈਆਂ ਸੀ ਉਸ ਦਾ ਹੰਗਾਰਾ बीजेपी ਦੇ ਆਗੂ ਵਾਜਪਾਈ ਨੇ ਭਰਿਆ ਔਰ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਦੁਰਗਾ ਮਾਤਾ ਦੇ ਸਮਾਨ ਹੈਗੀ ਹੈ ਔਰ ਐਲਕੇ ੜਵਾਨੇ ਜਿਹੜਾ ਫਿਰ ਉੱਚਾ बीजेपी ਦਾ ਲੀਡਰ ਸੀ ਉਸਨੇ ਕਿਹਾ ਕਿ ਇਹ 4 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਸੋ ਸੀ ਬੜੇ ਉੱਤੇ ਪਾ ਗਾਂਦੇ ਆ ਜਿਹੜੇ ਅੱਜ ਦਰਬਾਰ ਸਭ ਆ ਕੇ ਦਸਵੇਂ ਪਾਤਸ਼ਾਹ ਨੂੰ ਤੇ ਸਿੱਧਾ ਨੂੰ ਨਮਸਕਾਰ ਕਰ ਰਹੇ ਆ ਅੱਜ ਦਾ ਦਿਨ ਇਹ ਵੀ ਬਹੁਤ ਵੱਡਾ ਹੈ ਕਿ ਨਾਲ ਦੇ ਦੇਸ਼ ਜਿੱਥੇ ਅਸੀਂ ਰੋਜ਼ਰਨਾ ਅਰਦਾਸ ਕਰਦੇ ਆ ਅੱਜ ਵੀ ਕੀਤਾ ਹੈ ਕਿ ਜਿਹੜੇ ਗੁਰਦੁਆਰੇ ਸਾਡੇ ਪਾਕਿਸਤਾਨ ਵਿੱਚ ਰਹਿ ਗਏ ਹੈ ਉਹਨਾਂ ਦੇ ਦਰਸ਼ਕਦਾਰ ਹੋਣ ਉਸ ਮੁਲਕ ਨੂੰ ਸਿਕਿਉਰਿਟੀ ਕਾਉਂਸਲ ਦਾ 2 ਸਾਲ ਦੇ ਲਈ ਮੈਂਬਰ ਬਣਾਇਆ ਗਿਆ ਹੈ ਅਸੀਂ ਸਮਝਦੇ ਹਾਂ ਕਿ ਸਾਡੇ ਗਵੰਢੀ ਜੇ ਤਕੜੇ ਤੇ ਮਿਲਟਰੀ ਦੇ ਵਿੱਚ ਤਕੜੇ ਹੋਣਗੇ ਤੇ ਸਿਕਿਉਰਿਟੀ ਕਾਉਂਸਲ ਦੇ ਵਿੱਚ جا کے ਬਾਅਦ ਜ਼ੁਲਮ ਦੇ ਖਿਲਾਫ ਉਠਉਣਗੇ ਜੋ ਕਿ ਸਿੱਖਾਂ ਤੇ ਮੁਸਲਮਾਨਾਂ ਦੇ ਉੱਤੇ ਬਹੁਤ ਜ਼ਿਆਦਾ ਗ੍ਰੇਟੇ ਸਿੱਖਾਂ ਦੇ ਉੱਤੇ ਹੋ ਰਿਹਾ ਹੈ ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸੈਕਿਉਰਿਟੀ ਕਾਉਂਸਲ ਦੇ ਵਿੱਚ ਸਾਡਾ ਜੋ ਸੰਤ ਜਨਨ ਸਿੰਘ ਭਿੰਡਾ ਵਾਲੇ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਆਉਣਗੀਆਂ ਕਲਿਸਤਾਨ ਦਾ ਨੀ ਪੱਥਰ ਰੱਖਿਆ ਜਾਊਗਾ ਇਸ ਬਾਤ ਨੂੰ ਸਿਕਿਉਰਿਟੀ ਕਾਉਂਸਲ ਦੇ ਵਿੱਚ ਨਵਾਂ ਮੈਂਬਰ ਪਾਕਿਸਤਾਨ ਜ਼ਰੂਰ ਠਾਏ ਜੋ ਕਰਕੇ 1947 ਦੇ ਵਿੱਚ ਸਾਡਾ ਹੱਕ ਆਜ਼ਾਦੀ ਦਾ ਜ਼ਬਰਨ ਖੋਇਆ ਗਿਆ ਸੀ ਔਰ ਅੰਗਰੇਜ਼ ਨੇ ਸਾਡੇ ਕੀਤੇ ਹੋਏ ਹਸਾਨ ਉਹ ਭੁੱਲ ਕੇ ਪਾਕਿਸਤਾਨ ਦੇ ਵਿੱਚ ਸਾਡੇ ਸਿੱਖਾਂ ਨੂੰ ਮੁਸਲਮਾਨ ਦੇ ਗੁਲਾਮ ਕਰਤਾ ਔਰ ਇੰਡੀਆ ਦੇ ਵਿੱਚ ਸਾਨੂੰ ਸਿੱਖਾਂ ਨੂੰ ਹਿੰਦੂ ਤੇ ਗੁਲਾਮ ਕਰਤਾ ਅਸੀਂ ਆਜ਼ਾਦੀ ਚਾਹੁੰਦੇ ਆਂ ਔਰ ਆਸ ਕਰਦੇ ਆਂ ਕਿ ਇਸ ਸਾਲ ਅਮਨਪਸੰਦ ਤਰੀਕੇ ਦੇ ਨਾਲ ਬਿਨ ਬਗੈਰ ਖੂਨ ਖਰਾਬੇ ਤੋਂ ਬਗੈਰ ਅਸੀਂ ਆਪਣਾ ਲੈਤਾ ਦੇਸ਼ ਬਫਰ ਸਟੇਟ ਕਮਿਰੇਟ ਚੀਨ ਹਿੰਦੂ ਇੰਡੀਆ ਇਸਲਾਮਿਕ ਪਾਕਿਸਤਾਨ ਦੇ ਵਿੱਚ ਵਿੱਚ ਅਸੀਂ ਚਾਹਾਂਗੇ ਔਰ ਆਜ਼ਾਦ ਹੋ ਮੰਗੇ ਇਹ ਸਾਡੀਆਂ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਹੈ ਤੇ ਪ੍ਰੇਸ਼ਕ ਵੀ ਬੇਨਤੀ ਹੈ ਕਿ ਅਸੀਂ ਹੁਣ ਆਜ਼ਾਦ ਹੋਣਾ ਚਾਹੁੰਦੇ ਹਾਂ ਮਾਨ ਸਾਹਿਬ ਕਿਸਾਨੀ ਸੰਘਰਸ਼ ਬਾਰੇ ਕੀ ਕਹੋਗੇ ਜੀ ਡਲੇਵਾਲ ਸਾਹਿਬ ਜੋ ਕਰਕੇ ਸਿੱਖੀ ਦੇ ਰੂਪ ਦੇ ਵਿੱਚ ਉੱਥੇ 40 ਦਿਨਾਂ ਤੋਂ ਭੁਖਟਾਲ ਦੇ ਵਿੱਚ ਬੈਠੇ ਐ ਤੇ ਟਕਹੜਤ ਸਾਹਿਬ ਨੇ ਕਿਹਾ ਹੈ ਦੁਜੇ ਕਿਸਾਨੀ ਲੀਡਰਾਂ ਨੇ ਕਿ ਸਿੱਖਾਂ ਦੀ ਬਹੁਤ ਬੇਇੱਜ਼ਤੀ ਕੀਤੀ ਹੈ ਨਹੀਂ ਸਿੱਖ ਬਿਲਕੁਲ ਉਹਨਾਂ ਦੇ ਨਾਲ ਹੈਗੇ ਆ ਔਰ ਅਰਦਾਸ ਕਰਦੇ ਆ ਕਿ ਹੁਣ ਜੋ ਕਰਕੇ ਗਵੰਡੀ ਮੌਲਕ ਸਾਰੇ ਤਕੜੇ ਹੋ ਗਏ ਆ ਤੇ ਜਿਹੜੇ ਪ੍ਰਾਈਮ ਮਿਨਿਸਟਰ ਸ਼੍ਰੀ ਮੋਦੀ ਸਾਹਿਬ ਨੇ ਉਹਨਾਂ ਦੇ ਸਾਰੇ ਕੈਬਿਨੇਟ ਹੁਣ ਸਿੱਖਾਂ ਦੀ ਕਦਰ ਕਰੂਗੀ ਕਿਉਂ ਕਰਕੇ ਜੇ ਕਦਰ ਨਹੀਂ ਕਰਨਗੇ ਤਾਂ ਸਿੱਖ ਬਹੁਤ ਦੂਰ ਚਲੇ ਜਾਣਗੇ ਤੇ ਸਰ ਜਗਜੀਤ ਸਿੰਘ ਜੋ ਇਨੀ ਤਪੱਸਿਆ ਕਰ ਰਹੀ ਹੈ ਸਾਡੀ ਪਾਰਟੀ ਤੇ ਪੰਥ ਉਹਨਾਂ ਦੇ ਪਿੱਛੇ ਹੈ ਤੇ ਅਸੀਂ ਨਹੀਂ ਸਮਝਦੇ ਕਿ ਉਹਨਾਂ ਦੇ ਕੁਰਬਾਨੀ ਦੇ ਸਮੇਂ ਉਹਨਾਂ ਨੇ ਸਿੱਖਾਂ ਦੇ ਖਿਲਾਫ ਕੁਝ ਕੀਤਾ ਉਹਨਾਂ ਨੇ ਸਿੱਖਾਂ ਦੇ ਲਈ ਚੜ੍ਹਦੀ ਕਲਾ ਦੇ ਲਈ 40 ਦਿਨਾਂ ਤੋਂ ਪੁਖੜਤਾਲ ਰੱਖੀ ਹੈ ਔਰ ਮੌਤ ਦੇ ਕਿਨਾਰੇ ਹੈ ਤੇ ਅਸੀਂ ਉਹਨਾਂ ਨੂੰ ਬਿਲਕੁਲ ਸਤਕਾਰ ਨਾਲ ਫਤਿਹ ਅਰਜ਼ ਕਰਦੇ ਹਾਂ ਤੁਹਾਡੇ ਸਾਹਮਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨ ਸਾਹਿਬ ਆਖੀ ਸਾਲ ਹੈ ਕਿ ਭਾਈ ਅਮਰਪਾਲ ਸਿੰਘ ਹੋਰੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ ਤੁਸੀਂ ਕਾਫੀ ਬੜੀ سپورਟ ਕੀਤੀ ਹੈ ਕੋਈ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ ਨਵੀਂ ਪਾਰਟੀ ਬਣਾਉਂਦੇ ਨੇ ਅਸੀਂ ਸੰਤ ਅਨੰਤ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਸਾਣ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ ਜੇ ਉਹ ਪਾਰਟੀ ਇਸ ਸੰਰਚ ਦੇ ਵਿੱਚ ਰੜੂਗੀ ਹਾਂ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ ਪਰ ਜੇ ਨਹੀਂ ਰੜੂਗੀ ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੀ ਹੈ ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸਨ ਜਰਨੈਲ ਸਿੰਘ ਭਿੰਡਰਵਾਲੇ ਦੇ ਹੁਕਮ ਤੇ ਉਸ ਦੇ ਵਿੱਚੋਂ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਆਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਆਂ ਕਿ ਰੱਬ ਦੇ ਵਾਸਤੇ ਹੁਣ 40 ਸਾਲ ਹੋ ਗਏ ਅਸੀਂ ਖਾਲਸਾਣ ਦੀ ਅਰਦਾਸ ਕਰਦੇ ਆਂ ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬੜਨ ਇਹਨਾਂ ਦੇ ਵਿਚਾਰ ਸੁਣੋ ਪਰ ਜਿੰਨਾ ਚਿਰ ਪਾਰਟੀ ਖਾਲਸਾ斯坦 ਦੇ ਮੁੱਦੇ ਤੇ ਨਹੀਂ ਆਉਂਦੀ ਉਹਨਾਂ ਚਿਰ ਖਾਲਸਾ ਪੰਥ ਤੋੜ ਮਰੋ ਪੰਥ ਦੇ ਵਿੱਚ ਨਾ ਪਾਵੇ ਔਰ ਸ਼ਰਮਨੀ ਕਲੀ ਦਾ ਨੰਬਰ ਸਰਦਨਾਰ ਅਸੀਂ ਝਾੜੂ ਬਰਦਾਰ ਆ ਤੁਹਾਡੇ ਉਹਨਾਂ ਦੀ ਅਦਾਦ ਕਰੋ ਮਾਨ ਸਾਹਿਬ ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਖਾਲਸਪਤਾਨ ਦੀ ਉਹ ਜੇ ਗੱਲ ਕਰਨਗੇ ਤਾਂ ਪਾਰਟੀ ਦਾ ਅਸੀਂ ਨਹੀਂ ਸਾਥ ਦੇਵਾਂਗੇ ਤੁਸੀਂ ਇੱਕ ਬਿਆਨ ਸੁਣਿਆ ਹੋਣਾ ਅਮਰਿਤਪਾਲ ਹੋਰਾ ਦੇ ਮਾਤਾ ਜੀ ਦਾ ਸਿੱਧੇ ਤੌਰ ਦੇ ਤੇ ਉਹਨਾਂ ਨੇ ਨਾ ਕੀਤੀ ਸੀ ਕਿ ਕਿ ਅਸੀਂ ਕੋਈ ਖਾਲਸਪਤਾਨ ਦੀ ਮੰਗ ਨਹੀਂ ਕਰਦੇ ਨਾ ਮੇਰੇ ਬੇਟੇ ਨੇ ਕਦੀ ਮੰਗ ਕੀਤੀ ਹੈ ਫਿਰ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ ਫਿਰ ਮੈਂ ਜਵਾਬ ਤਾਂ ਦੇ ਦਿੱਤਾ ਸੀ ਤੋੜ ਪਰ ਜੇ ਪੰਥ ਸੰਤ ਜਰਨਲ ਸਿੰਘ ਢਿੰਡਾ ਵਾਲਿਆਂ ਦੀ ਸੋਚ ਤੇ ਜਿਹੜੀ ਪਾਰਟੀ ਚੱਲ ਰਹੀ ਹੈ ਉਹਦੇ ਫਿਰ ਤੋੜ ਨਰੋੜ ਹੋਊਗੀ ਹਮ ਖਾਲਸਾ ਪੰਥ ਇਸ ਪਾਰਟੀ ਨੂੰ ਜੋੜਿਆ ਰੱਖੇ ਔਰ ਟੁੱਟਣ ਨਾ ਦੇਵੇ ਉਪਰਲੀ ਜਲ ਅੰਬਰਸਰ ਨੂੰ ਧੰਨਵਾਦ ਧੰਨਵਾਦ ਥੈਂਕ ਯੂ ਸਰ